ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤਿਲ ਚੋਲੀ ਦੀ ਸੇਵਾ ਸ਼ੁਰੂ ਹੋ ਗਈ। ਤਕਰੀਬਨ ਹੁਣ ਇਹ ਤਿੰਨ ਚਾਰ ਮਹੀਨੇ ਚੱਲੂ। ਸੰਤ ਬਾਬਾ ਚੂੜ ਸਿੰਘ ਜੀ ਕਰਮਗੜ੍ਹ ਵਾਲੇ, ਉਹਨਾਂ ਦੀ ਪ੍ਰੇਰਨਾ ਦਾ ਸਦਕਾ ਮਹਾਂਪੁਰਸ਼ਾਂ ਵੱਲੋਂ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਤਿਲ ਚੋਲੀ ਪਾਈ ਜਾਂਦੀ ਹੈ ਕੀੜਿਆਂ ਨੂੰ, ਤੇ ਬਹੁਤ ਹੀ ਸੰਗਤਾਂ ਸੇਵਾ ਕਰਦੀਆਂ ਨੇ। ਤੇ ਵੱਖ-ਵੱਖ ਪਿੰਡਾਂ ਦੇ ਉੱਤੋਂ ਸੰਗਤ ਆ ਕੇ ਕੀੜਿਆਂ ਦੀ ਤਿਲ ਤੇ ਦੋ ਮ- ਤਕਰੀਬਨ ਮੋਟਰਸਾਈਕਲਾਂ ਤੇ ਦੋ ਦੋ ਜਾਣੇ, ਦੋ ਦੋ ਤਿੰਨ ਤਿੰਨ ਗੱਟੇ ਲੈ ਕੇ ਸੰਗ ਸੇਵਾਦਾਰ ਤਿਲ ਚੋਲੀ ਪਾਉਣ ਲਈ ਅਲੱਗ-ਅਲੱਗ ਸਾਈਡਾਂ ਤੇ ਜਾਂਦੇ ਨੇ। ਤੇ ਹਰ ਸਾਲ ਇਸੇ ਤਰ੍ਹਾਂ ਹੀ ਤਿਲ ਚੋਲੀ ਦੀ ਸੇਵਾ ਚੱਲਦੀ ਆ। ਤੇ ਤਕਰੀਬਨ ਆਪਾਂ ਵੀ ਤਿਲ ਚੋਲੀ ਦੀ ਸੇਵਾ ਕਰਦੇ ਹਾਂ ਹਰ ਸਾਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।